ਲੈ, ਆਪਣੇ ਅਕਾਊਂਟ ਦੇ ਵਿੱਚ ਇੱਕ ਲੱਖ ਰੁਪਇਆ ਹੋਰ ਆ ਗਿਆ।
ਹਾਂ, ਮੈਨੂੰ ਪਤਾ ਆ, ਭਾਬੀ ਨੇ ਭੇਜਿਆ ਲੱਖ ਰੁਪਈਆ।
ਉਹ ਢਾਈ ਲੱਖ ਰੁਪਇਆ ਹਜੇ ਚਾਰ ਕੁ ਦਿਨ ਪਹਿਲਾਂ ਤਾਂ ਤੇਰੇ ਭਰਾ ਨੇ ਭੇਜਿਆ ਸੀ, ਭਾਬੀ ਨੂੰ ਵਿਚਾਰੇ ਨੂੰ ਭੇਜਣ ਦੀ ਕੀ ਲੋੜ ਸੀ?
ਕਈ ਕੰਮ ਤਾਂ ਪੇਕੇ ਆਹ ਬਿਨਾਂ ਕਹੇ ਕਰ ਦਿੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਸਾਡੀ ਧੀ ਨੂੰ ਪੈਸਿਆਂ ਦੀ ਕਿੰਨੀ ਲੋੜ ਹੈ। ਤੇ ਰਹੀ ਗੱਲ ਮੇਰੇ ਸੈਮੀ ਵੀਰੇ ਦੀ, ਭਲਾ ਉਹਦੇ ਵਰਗਾ ਕੌਣ ਬਣ ਜੂ? ਉਹਨੂੰ ਪਤਾ ਸੀ ਵੀ ਮੇਰੀ ਭੈਣ ਦਾ ਘਰ ਬਣਦਾ, ਉਹਨੂੰ ਕਹਿਣਾ ਵੀ ਨਹੀਂ ਪਿਆ ਵੀ ਮੈਨੂੰ ਪੈਸੇ ਚਾਹੀਦੇ ਨੇ, ਆਪਣੇ ਆਪ ਹੀ ਭੇਜ ਦਿੱਤੇ ਉਹਨੇ। ਤੇ ਰਹਿੰਦੀ ਖੁੰਦੀ ਕਸਰ ਕਰਤੀ ਪੂਰੀ ਮੇਰੀ ਨਾਜ ਭਾਬੀ ਨੇ।
ਪਰ ਇੱਕ ਗੱਲ ਦਾ ਹੁਣ ਆਪਾਂ ਨੂੰ ਵੀ ਧਿਆਨ ਰੱਖਣਾ ਪੈਣਾ ਵੀ ਜੇ ਤੇਰੇ ਪੇਕੇ ਚੰਗੇ ਨੇ ਨਾ, ਤਾਂ ਆਪਾਂ ਵੀ ਉਹਨਾਂ ਨੂੰ ਚੰਗੇ ਬਣ ਕੇ ਦਿਖਾਉਣਾ। ਉਹਨਾਂ ਦੇ ਦਿੱਤਾ ਪੈਸਾ ਮਦਦ ਵਜੋਂ ਦਿੱਤਾ, ਉਹਨਾਂ ਦੀ ਪਾਈ ਪਾਈ ਗਿਣ ਕੇ ਧੰਨਵਾਦ ਸਹਿਤ ਉਹਨਾਂ ਨੂੰ ਵਾਪਸ ਵੀ ਕਰਨਾ।
ਉਹ ਕਿੱਥੋਂ ਵਾਪਸ ਲੈ ਲੈਣਗੇ?
ਇਹ ਗੱਲ ਗਲਤ ਹੈ, ਐਦਾਂ ਤਾਂ ਰਿਸ਼ਤਿਆਂ ਦੇ ਵਿੱਚ ਫਰਕ ਪੈ ਜੂ, ਕੱਲ ਨੂੰ ਤੂੰ ਹੀ ਉਹਨਾਂ ਨੂੰ ਬੋਝ ਲੱਗਣ ਲੱਗ ਜਾਏਗੀ। ਪੈਸਿਆਂ ਦਾ ਹਿਸਾਬ ਕਿਤਾਬ ਤਾਂ ਮਾਵਾਂ ਧੀਆਂ ਦੇ ਲੇਖੇ ਜੋਖੇ ਵਰਗਾ ਹੋਣਾ ਚਾਹੀਦਾ।
ਆਹ ਦੇਖ ਲੈ ਗੁੱਡੀ, ਇਹਨਾਂ ਦਾ ਹਾਲ। ਅੱਜ ਮੇਰੀ ਧੀ ਨੇ ਆਉਣਾ, ਕਿਵੇਂ ਸਲਾਹ ਮਸ਼ਵਰੇ ਕਰਨ ਲੱਗੇ ਹੋਏ ਆ। ਇਉਂ ਨਹੀਂ ਵੀ ਅਸੀਂ ਦੇਖੀਏ ਕੁੜੀ ਨੇ ਆਉਣਾ ਕੰਗਣਾ ਬੰਨਣ, ਸਲਾਹਾਂ ਕਰਨ ਲੱਗੇ ਵੀ ਕੀ ਦੇਣਾ ਕੀ ਕਰਨਾ, ਹਨਾ? ਫਿਕਰਾਂ 'ਚ ਪੈ ਗਏ ਹੋਵੋਗੇ।
ਇਹ ਚ ਫਿਕਰ ਵਾਲੀ ਭਲਾ ਕਿਹੜੀ ਗੱਲ ਹੈ ਬੇਬੇ? ਅਸੀਂ ਤਾਂ ਕਦੋਂ ਦੇ ਉਡੀਕਦੇ ਸੀ, ਇਹੀ ਲੇਟ ਹੋ ਗਈ। ਇਹਨੇ ਦਸ ਵਜੇ ਆਉਣਾ ਸੀ, ਹੁਣ ਤਕਰੀਬਨ ਇੱਕ ਵਜਣ ਵਾਲਾ ਹੋ ਗਿਆ।
ਉਡੀਕਦੇ ਹੁੰਦੇ ਤਾਂ ਉੱਥੇ ਨਾ ਖੜੇ ਦੇਖਦੇ ਹੁੰਦੇ। ਗੁੱਡੀ ਆਈ ਨੂੰ ਅੱਧਾ ਘੰਟਾ ਹੋ ਗਿਆ, ਤੁਹਾਡੇ ਸਲਾਹ ਮਸ਼ਵਰੇ ਮੁੱਕੇ ਨਹੀਂ।
ਉਹ
ਦੇਖ ਲਾ।
ਉਹ ਚੱਲ ਬੇਬੇ, ਤੂੰ ਬਸ ਅੱਜ ਦਾ ਦਿਨ ਆ, ਥੋੜੀ ਜਿਹੀ ਸ਼ਾਂਤੀ ਰੱਖ ਤੇ ਆ ਜਿਹੜਾ ਚਗਾਠ ਵਾਲਾ ਕੰਗਣਾ ਵਾਲਾ ਕੰਮ ਪਹਿਲਾਂ ਆਪਾਂ ਇਹ ਨਿਬੇੜੀਏ। ਚੱਲ ਆ ਜਾ, ਉਹ ਆ ਜਾਓ ਜਲਦੀ, ਹੁਣ ਪਹਿਲੇ ਹੀ ਇੰਨਾ ਲੇਟ ਹੋ ਗਏ।
सरदार जी जल्दी कीजिए, अपना काम भी शुरू करना है।
ਆ ਪੈੜ ਤਾਂ ਪਹਿਲਾਂ ਚਕਾ ਦਿੰਦਾ, ਚੁੱਕ ਪਵਾਵੇਂਗਾ, ਵੱਡਾ ਲੱਗਿਆ ਘਰ ਬਣਾਉਣ ਇਹ।
ਉਹ ਬੇਬੇ ਸ਼ਾਂਤੀ ਰੱਖ। ਚੱਲ ਗੁੱਡੀ, ਆ ਤੂੰ ਬੰਨ ਕੰਗਣਾ, ਚੱਲ ਹੱਥ ਆ। ਆ ਮਿਸਤਰੀ ਜੀ, ਆ ਦੇਖੋ ਕਿੱਥੇ ਬੰਨਣਾ, ਬਣਾਓ ਜਰਾ ਕੁ।
ਦੇਖੀ ਕਿਤੇ ਕੰਗਣਾ ਬੰਨਣ ਦੇ ਚਾਅ ਚ ਕਿਤੇ ਗਿੱਟੇ ਨਾ ਤੜਾ ਲਈ ਆਪਦੇ ਕੁਰਸੀ ਤੋਂ ਡਿੱਗ ਕੇ।
ਗੁੱਡੀ, ਤੂੰ ਕੰਗਣਾ ਤਾਂ ਬੰਨਣ ਲੱਗ ਗਈ ਆ, ਸਿਰ ਤਾਂ ਢੱਕ ਲੈ।
ਇਹ ਦਊ ਹੁਣ ਮੇਰੀ ਧੀ ਨੂੰ ਅਕਲਾਂ, ਜਦ ਕਹਿੰਦੀ ਆ ਢੱਕ ਲਾ ਪੁੱਤ।
ਇਹ ਵਧਾਈ
ਵਧਾਈਆਂ ਵੀਰੇ ਤੁਹਾਨੂੰ ਬਹੁਤ ਬਹੁਤ।
ਤੈਨੂੰ ਵੀ ਭਾਈ ਸਵਾ ਵਧਾਈ।
ਕੁੜੀ ਨੇ ਤਾਂ ਆਪਦੀ ਜ਼ਿੰਮੇਵਾਰੀ ਨਿਭਾਤੀ, ਹੁਣ ਇਹ ਦੇਖਦੀ ਆ ਕੀ ਰੰਗ ਲਾਉਂਦੇ ਨੇ।
ਬਸ
ਗਿਆਰਾਂ ਸੌ ਰੁਪਈਆ ਹੀ।
ਗੁੱਡੀ, ਇਹ ਤਾਂ ਸਗਨ ਵਜੋਂ ਹੀ ਤੈਨੂੰ ਗਿਆਰਾਂ ਸੌ ਦਿੱਤਾ। ਜਿੱਦਣ ਲੈਂਟਰ ਪਿਆ ਤੇ ਆਪਾਂ ਗ੍ਰਹਿ ਪ੍ਰਵੇਸ਼ ਕੀਤਾ ਨਾ, ਸਾਰੀ ਕਸਰ ਕੱਢ ਦੂੰ, ਤੂੰ ਫਿਕਰ ਨਾ ਕਰੀ। ਐਵੇਂ ਬੇਬੇ ਨੂੰ ਤਾਂ ਨਾ ਮਾੜਾ ਜਿਹਾ ਕਹਿਣ ਦੀ ਆਦਤ ਹੈ।
ਵੀਰੇ, ਮੰਮੀ ਜਾਇਜ਼ ਹੀ ਕਹਿੰਦੀ ਆ। ਤੁਹਾਨੂੰ ਗਿਆਰਾਂ ਸੌ ਫੜਾਉਣ ਲੱਗਿਆ ਨਹੀਂ ਸ਼ਰਮ ਆਈ, ਮੈਨੂੰ ਤਾਂ ਫੜਨ ਲੱਗੀ ਨੂੰ ਸ਼ਰਮ ਆ ਗਈ। ਵੀਰੇ, ਦੇਸੀ ਘਿਓ ਦੀ ਮਠਿਆਈ ਦਾ ਤਾਂ ਡੱਬਾ ਹੀ ਸਾਢੇ ਛੇ ਸੌ ਦਾ ਲਿਆ, ਫਿਰ ਮੈਂ ਪੰਜ ਸੌ ਦਾ ਕੰਗਣਾ ਲਿਆ। ਜਿਹੜਾ ਬਾਜ਼ਾਰ ਆਉਣ ਜਾਣ ਦਾ ਖਰਚਾ ਅਲੱਗ ਹੋਇਆ, ਪੰਦਰਾਂ ਸੌ ਤਾਂ ਮੇਰਾ ਖੁੱਲ ਗਿਆ ਆਉਣ ਨੂੰ, ਹੱਥ ਤੇ ਮੇਰੇ ਗਿਆਰਾਂ ਸੌ ਧਰਤਾ।
ਪਰ ਭੈਣੇ, ਇੱਕ ਗੱਲ ਦਾ ਦੱਸ ਵੀ ਇਹ ਕੋਈ ਡੀਲ ਹੈ? ਇਹ ਸਗਨ ਹੈ। ਇਹ ਕੰਗਣਾ ਤੂੰ ਸਗਨ ਵਜੋਂ ਬੰਨਣ ਆਈ ਸੀ, ਨਾ ਕਿ ਤੂੰ ਵੇਚਣ ਆਈ ਸੀ।
ਆ ਦੇਖ ਲੈ ਗੁੱਡੀ ਇਹਨਾਂ ਦਾ ਹਾਲ, ਪੌਣਾ ਘਰ ਆ, ਨੰਗਪਣਾ ਦਿਖਾਉਂਦੇ ਨੇ।
ਮੰਮੀ, ਇਹੋ ਜਿਹੇ ਮੌਕੇ ਤੇ ਇਹੋ ਜਿਹੀਆਂ ਗੱਲਾਂ ਕਰਕੇ ਨਾ ਬਦਸ਼ਗਨੀ ਨਹੀਂ ਕਰੀਦੀ।
ਤੂੰ ਚੁੱਪ ਕਰ ਨੀ, ਵੱਡੀ ਉਹਨਾਂ ਦੀ ਹਮੈਤਣ ਬਣਦੀ ਆ। ਮੇਰੀ ਕੁੜੀ ਦਾ ਵੀ ਮਾਨ ਸਤਿਕਾਰ ਚਾਹੀਦਾ।
ਬੇਬੇ, ਤੈਨੂੰ ਤੇ ਭੈਣ ਨੂੰ ਖੁਸ਼ ਕਰਨਾ ਤਾਂ ਮੈਨੂੰ ਲੱਗਦਾ ਬਹੁਤ ਔਖਾ। ਜੋ ਮਰਜ਼ੀ ਕਰ ਲਓ, ਪਰ ਤੁਸੀਂ ਖੁਸ਼ ਨਹੀਂ ਹੋ ਸਕਦੀਆਂ। ਐਂ ਕਰ ਭੈਣ, ਆਹ ਪਿਆ ਪਰਸ ਤੇਰੇ ਮੂਹਰੇ, ਜਿੰਨਾ ਤੈਨੂੰ ਠੀਕ ਲੱਗਦਾ ਨਾ, ਤੂੰ ਓਨਾ ਸਗਨ ਆਪੇ ਹੀ ਕੱਢ ਲਾ ਤੂੰ।
ਕਿੰਨਾ ਚਲਾਕ ਆ ਇਹ, ਬਟੂਆ ਦੇਤਾ, ਨਾ ਤੂੰ ਛੱਡਣ ਜੋਗੀ ਨਾ ਤੂੰ ਕੱਢਣ ਜੋਗੀ। ਆਏ ਨੀ ਵੀ ਪੰਜ ਹਜ਼ਾਰ ਕੱਢ ਕੇ ਕੁੜੀ ਦੇ ਹੱਥ ਤੇ ਧਰ ਦਿਆਂ।
ਬੇਬੇ, ਤੂੰ ਹੁਣ ਤਾਂ ਗੁੱਸਾ ਛੱਡ ਦੇ। ਆ ਭੈਣ ਵੀ ਮੇਰੀ, ਬਟੂਆ ਵੀ ਮੇਰਾ ਤੇ ਪੈਸੇ ਵੀ ਇਹਦੇ। ਆ ਲਓ। ਤੂੰ ਪੰਜ ਕਹਿਨੀ ਆ, ਮੈਂ ਗਿਆਰਾਂ ਹਜ਼ਾਰ ਕਰ ਦੇਣਾ। ਘੱਟੋ ਘੱਟ ਸ਼ਗਨਾਂ ਦੇ ਕੰਮਾਂ 'ਚ ਤਾਂ ਹੱਸ ਕੇ ਰੱਬ ਅੱਗੇ ਦੁਆ ਕਰ ਲਓ ਵੀ ਜਿਹੜਾ ਇਹ ਘਰ ਬਣ ਰਿਹਾ ਇਹ ਵਧੀਆ ਬਣੇ, ਸੁੱਖ ਸ਼ਾਂਤੀ ਤੰਦਰੁਸਤੀ ਇਸ ਘਰ 'ਚ ਆਵੇ। ਪਰ ਇੱਕ ਗੱਲ ਤਾਂ ਹੈ ਨਾ ਬੇਬੇ, ਤੂੰ ਅਸੀਸਾਂ ਦੇਣ ਦੀ ਬਜਾਏ ਆ ਪਿਆਰ ਨੂੰ ਵਪਾਰ ਬਣਾ ਕੇ ਧਰਤਾ। ਪੈਸਿਆਂ 'ਚ ਹੀ ਤੋਲਤੀਆਂ ਨਾ ਸਾਰੀਆਂ ਰੀਤੀ ਰਸਮਾਂ, ਤਾਂ ਹੀ ਤਾਂ ਘਰਾਂ ਦੇ ਵਿੱਚ ਪੈਸਾ ਜਿੱਤ ਜਾਂਦਾ ਤੇ ਰਿਸ਼ਤਾ ਹਾਰ ਜਾਂਦਾ।
ਅੱਜ ਕੱਲ ਐਵੇਂ ਹੀ ਨਹੀਂ ਕਹਿੰਦੇ ਵੀ ਰਿਸ਼ਤੇ ਬੋਝ ਬਣ ਗਏ। ਆਪਾਂ ਇਹੋ ਜਿਹੀਆਂ ਗੱਲਾਂ ਕਰਕੇ ਰਿਸ਼ਤੇ ਆਪਣੇ ਆਪ ਹੀ ਬੋਝ ਬਣਾ ਲੈਂਦੇ ਆ। ਇਹ ਰੀਤੀ ਰਿਵਾਜ ਬਣਾਏ ਤਾਂ ਇਸ ਕਰਕੇ ਸੀ ਵੀ ਦਿਨ ਤਿਉਹਾਰਾਂ ਤੇ, ਇਹੋ ਜਿਹੇ ਛੋਟੇ-ਛੋਟੇ ਮੌਕਿਆਂ ਤੇ ਭੈਣ ਭਾਈ ਇਕੱਠੇ ਹੁੰਦੇ ਰਹਿਣ। ਪਰ ਇਹੋ ਜਿਹੇ ਸ਼ੁਭ ਮੌਕਿਆਂ ਤੇ ਦਿਲ ਨੂੰ ਸਾੜਨ ਵਾਲੀਆਂ ਗੱਲਾਂ ਕਰਕੇ ਆਪਾਂ ਰਿਸ਼ਤਿਆਂ ਵਿੱਚ ਆਪ ਹੀ ਲਕੀਰ ਖਿੱਚ ਲੈਂਦੇ ਆ, ਤੇ ਫਿਰ ਇਹ ਫਰਕ ਦੀਆਂ ਦਰਾੜਾਂ ਮਿਟਾਉਣ ਵਾਸਤੇ ਜ਼ਿੰਦਗੀ ਤਾਂ ਮੁੱਕ ਜਾਂਦੀ ਆ, ਪਰ ਇਹ ਲਕੀਰਾਂ ਨਹੀਂ ਮੁੱਕਦੀਆਂ।
ਤੁਸੀਂ ਸਾਨੂੰ ਕਮੈਂਟਸ ਕਰਕੇ ਦੱਸਿਓ ਕਿ ਤੁਹਾਡੇ ਘਰ ਦੇ ਵਿੱਚ ਕਈ ਵਾਰ ਸ਼ੁਭ ਮੌਕਿਆਂ ਤੇ ਇਦਾਂ ਦੀਆਂ ਗੱਲਾਂ ਕਰਕੇ ਰਿਸ਼ਤਿਆਂ ਦੇ ਵਿੱਚ ਫਿੱਕ ਪਈ ਹੈ ਜਾਂ ਨਹੀਂ ਪਈ। ਤੁਸੀਂ ਆਸੇ-ਪਾਸੇ ਜੇ ਦੇਖਿਆ ਤਾਂ ਕਮੈਂਟਸ ਕਰਕੇ ਸਾਨੂੰ ਦੱਸਿਓ ਜ਼ਰੂਰ।